Hello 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 student, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਸੋ ਆਜੋ ਬਈ ਸਾਰੇ ਜਲਦੀ ਜਲਦੀ, ਸਭ ਨੂੰ ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ ਬਈ, ਜਿਵੇਂ ਵੀ ਤੁਸੀਂ ਸਹੀ ਫੀਲ ਕਰਦੇ ਹੋ ਹਨਾ। ਸੋ ਆਪਣੀ ਪੰਜਾਬੀ ਦੀ ਕਲਾਸ ਬਈ ਲਾਈਵ ਹੋ ਚੁੱਕੀ ਹੈ। ਸੋ ਆਜੋ ਬਈ ਸਾਰੇ ਜਾਣੇ। ਮੇਰੇ ਕੋਲ ਇਸ ਵਕਤ ਉੱਨੀ ਜਣੇ ਸ਼ੋਅ ਹੋ ਰਹੇ ਨੇ। ਮੇਰੇ ਕੋਲੇ ਆਵਾਜ਼, ਵੀਡੀਓ ਕੁਆਲਿਟੀ ਸਾਰਾ ਕੁਝ ਸਹੀ ਚੱਲ ਰਿਹਾ। ਜੇਕਰ ਤੁਹਾਡੇ ਕੋਲ ਸਾਰਾ ਕੁਝ ਸਹੀ ਹੈ ਰਾਜੇ, ਮੈਨੂੰ ਇੱਕ ਵਾਰ ਥੰਬਸ ਅਪ ਕਰਕੇ ਦੱਸ ਦਿਓ। ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਤੁਹਾਨੂੰ ਸਕਰੀਨ ਦੇ ਉੱਪਰ ਇੱਕ ਨੰਬਰ ਸ਼ੋਅ ਹੋ ਰਿਹਾ ਹੈ। ਜਿਹੜੇ ਬੱਚੇ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਜੁਆਇਨ ਨਹੀਂ ਹੋਏ, ਤੁਸੀਂ ਨੰਬਰ ਦੇ ਜ਼ਰੀਏ ਜੁਆਇਨ ਹੋ ਸਕਦੇ ਹੋ, ਠੀਕ ਹੈ ਵੀ, ਇਹਨਾਂ ਸ਼ਰਤਾਂ ਦੇ ਅਕੋਰਡਿੰਗ, ਠੀਕ ਹੈ। ਸੋ ਇਹ ਆਪਣੇ ਕੋਰਸ ਨੇ ਬਈ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਉਹ ਕਰ ਸਕਦੇ ਨੇ। ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਇਸ ਐਪ ਨੂੰ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਚਲੋ, ਫਸਟ ਕੁਐਸਚਨ ਬਈ ਆ ਚੁੱਕਿਆ, ਫਸਟ ਕੁਐਸਚਨ ਵੀ ਆ ਚੁੱਕਿਆ, ਕਰੋ ਬਈ ਆਨਸਰ। ਸਹੀ ਵਾਕ ਦੀ ਕਹਿੰਦੇ ਪਹਿਚਾਣ ਕਰੋ। ਫਸਟ ਕੁਐਸਚਨ, ਭਾਸ਼ਾ ਤੇ ਸੱਭਿਆਚਾਰ ਦਾ ਕਹਿੰਦੇ ਆਪਣਾ ਆਪਣਾ ਸਿਸਟਮ ਹੁੰਦਾ ਹੈ। ਭਾਸ਼ਾ ਤੇ ਸੱਭਿਆਚਾਰ ਦੋਵੇਂ ਪਰਿਵਰਤਨਸ਼ੀਲ ਹਨ। ਭਾਸ਼ਾ ਤੇ ਸੱਭਿਆਚਾਰ ਦੋਵਾਂ ਨੂੰ ਗ੍ਰਹਿਣ ਕਰਨਾ ਪੈਂਦਾ ਹੈ ਜਾਂ ਸਾਰੇ ਹੀ ਸਹੀ ਨੇ? ਹੂੰ ਕਰੋ ਬਈ ਆਨਸਰ। ਜੈ ਹਿੰਦ ਕਹਿੰਦੇ, ਜੈ ਹਿੰਦ ਜੀ, ਠੀਕ ਹੈ। ਚਲੋ, ਦੇਸ਼ ਭਗਤੀ ਦੀ ਭਾਵਨਾ ਵੀ ਜਾਗਦੀ ਹੈ, ਹਨਾ। ਚਲੋ ਕਰੋ ਬਈ ਆਨਸਰ। ਸਹੀ ਵਾਕ ਦੀ ਕਹਿੰਦੇ ਪਹਿਚਾਣ ਕਰੋ। ਸੋ ਇਸ ਦਾ ਰਾਈਟ ਆਨਸਰ ਬਣੂਗਾ ਜੀ ਡੀ, ਠੀਕ ਹੈ ਵੀ, ਚਾਰ। ਉਪਰੋਕਤ ਸਾਰੇ ਹੀ ਆਉਣਗੇ। ਕਿਉਂ ਆਉਣਗੇ? ਕਿਉਂਕਿ ਇਹਨਾਂ ਦੋਨਾਂ ਦਾ ਅਲੱਗ-ਅਲੱਗ ਆਪਣਾ ਸਿਸਟਮ ਹੈ। ਦੋਨੇ ਸੱਭਿਆਚਾਰ ਇਹ ਪਰਿਵਰਤਨਸ਼ੀਲ ਨੇ ਅਤੇ ਦੋਨਾਂ ਨੂੰ ਹੀ ਸੱਭਿਆਚਾਰ ਦੇ ਵਿੱਚੋਂ ਲੈਣਾ ਪੈਂਦਾ, ਗ੍ਰਹਿਣ ਕਰਨਾ ਪੈਂਦਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਸਿਰ ਉੱਪਰ ਪਾਏ ਜਾਣ ਵਾਲੇ ਗਹਿਣੇ ਦਾ ਨਾਮ ਦੱਸੋ। ਸਿਰ ਉੱਪਰ ਪਾਏ ਜਾਣ ਵਾਲੇ ਗਹਿਣੇ ਦਾ ਨਾਮ ਦੱਸੋ। ਬਘਿਆੜੀ, ਤੁੰਗਲ, ਨੁਕਰਾ ਜਾਂ ਕੋਈ ਨਹੀਂ। ਕੁਐਸਚਨ ਨੰਬਰ ਦੋ ਤੇ ਆ ਚੁੱਕੇ ਹਾਂ ਬਈ ਆਪਾਂ। ਕੁਐਸਚਨ ਨੰਬਰ ਦੋ ਦਾ ਆਨਸਰ ਕਰੋ। ਸਿਰ ਉੱਪਰ ਪਾਏ ਜਾਣ ਵਾਲੇ ਗਹਿਣੇ ਦਾ ਕੀ ਨਾਮ ਹੋਵੇਗਾ? ਹੂੰ ਵੈਰੀ ਗੁੱਡ ਬਈ, ਕਰੋ ਆਨਸਰ। ਇੱਕ ਵਾਰੀ ਕਲਾਸ ਨੂੰ ਸ਼ੇਅਰ ਕਰ ਦਿਆ ਕਰੋ ਬਈ, ਤਾਂ ਕਿ ਪਤਾ ਲੱਗ ਸਕੇ ਵੀ ਇੰਨੇ ਬੱਚੇ ਤੁਸੀਂ ਜੁੜ ਚੁੱਕੇ ਹੋ, ਠੀਕ ਹੈ। ਹਾਂ, ਕਰੋ ਬਈ ਸ਼ੇਅਰ। ਕੁਐਸਚਨ ਨੰਬਰ ਦੋ ਆ ਚੁੱਕਿਆ, ਦੋ ਦਾ ਆਨਸਰ ਕਰੋ ਬਈ, ਕੀ ਬਣੇਗਾ? ਗੁੱਡ ਆਫਟਰਨੂਨ ਰਾਜੇ, ਜਿਹੜੇ ਲੇਟ ਆ ਰਹੇ ਹੋ। ਹੂੰ ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੇਗਾ ਬਈ ਤੁਹਾਡਾ ਦੋ, ਦੋ।
ਦੋ ਕਰ ਰਹੇ ਹੋ ਜਾਂ ਇਹ ਕਰ ਰਹੇ ਹੋ ਬਈ? ਮੇਰੇ ਲਈ ਕਿਸੇ ਦੇ ਕਮੈਂਟ ਹੀ ਨਹੀਂ ਸ਼ੋ ਹੋ ਰਹੇ, ਕਿੱਧਰ ਚਲੇ ਗਏ ਵੇ ਬੱਚੇ? ਸੋ ਦਾ ਰਾਈਟ ਆਨਸਰ ਇਹ ਬਣੇਗਾ ਬਈ, ਠੀਕ ਹੈ, ਬਘਿਆੜੀ। ਬਘਿਆੜੀ ਬਣੇਗਾ ਤੁਹਾਡਾ ਸਿਰ ਉੱਪਰ ਪਾਏ ਜਾਣ ਵਾਲੇ ਗਹਿਣੇ ਦਾ ਨਾਮ। ਤੁੰਗਲ ਨੱਕ ਦਾ, ਉਹ ਸੌਰੀ, ਕੰਨਾਂ ਦਾ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਲਾੜੇ ਦੀ ਬੁੱਧੀ ਦੀ ਪ੍ਰੀਖਿਆ ਲਈ ਕਹਿੰਦੇ ਪੰਜਾਬੀ ਸੱਭਿਆਚਾਰ ਦੇ ਵਿੱਚ ਕਿਹੜਾ ਰਾਵ ਕਾਵ ਰੂਪ ਪ੍ਰਚਲਿਤ ਹੈ? ਜੇਕਰ ਆਪਾਂ ਗੱਲ ਕਰੀਏ ਲਾੜੇ ਦੀ ਬੁੱਧੀ ਵਾਸਤੇ, ਵਿਆਹੁਣ ਵਾਲੇ ਮੁੰਡੇ ਦੀ ਬੁੱਧੀ ਵਾਸਤੇ, ਠੀਕ ਹੈ, ਜਿਹੜਾ ਵਿਆਹੁਣ ਗਿਆ ਹੁੰਦਾ। ਸਿੱਠਣੀ, ਛੰਦ ਪਰਾਗਾ, ਸੱਦ ਜਾਂ ਪੱਤਲ? ਕਰੋ ਬਈ ਆਨਸਰ। ਕੁਐਸਚਨ ਨੰਬਰ ਤਿੰਨ ਤੇ ਆ ਚੁੱਕੇ ਹਾਂ। ਸੋ ਤੁਹਾਨੂੰ ਕਲਾਸ ਪਸੰਦ ਆ ਰਹੀ ਹੈ, ਲਾਈਕ ਸ਼ੇਅਰ ਕਰੋ, ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੱਧ ਤੋਂ ਵੱਧ ਸਟੂਡੈਂਟ ਨਾਲ ਜੋੜਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਬਈ, ਚਾਹੇ ਤੁਸੀਂ ਬੇਰੁਜ਼ਗਾਰ ਹੋ, ਚਾਹੇ ਤੁਸੀਂ ਸਰਕਾਰੀ ਟੀਚਰ ਲੱਗੇ ਹੋਏ ਹੋ, ਹਰ ਇੱਕ ਵਾਸਤੇ ਪੀ ਐਸ ਟੈਟ ਜਿਹੜਾ ਮੋਸਟ ਇੰਪੋਰਟੈਂਟ ਚੀਜ਼ ਹੈ ਜਿਹੜੀ ਉਹ ਬਣ ਚੁੱਕੀ ਹੈ, ਠੀਕ ਹੈ। ਪੀ ਐਸ ਟੈਟ ਬਹੁਤ ਹੀ ਜ਼ਿਆਦਾ ਜ਼ਰੂਰੀ ਹੋ ਚੁੱਕਿਆ, ਖਾਸ ਤੌਰ ਤੇ ਪੰਜਾਬ ਦੇ ਵਿੱਚ, ਠੀਕ ਹੈ। ਹਾਂ, ਸੋ ਕਲਾਸ ਨੂੰ ਹਰ ਇੱਕ ਵਾਸਤੇ ਤੁਸੀਂ ਸ਼ੇਅਰ ਕਰ ਦਿਆ ਕਰੋ। ਪੰਜਾਬੀ ਤਾਂ ਤੁਸੀਂ ਚਾਹੇ ਪੀ ਐਸ ਟੈਟ ਦੀ ਤਿਆਰੀ ਕਰ ਰਹੇ ਹੋ, ਚਾਹੇ ਸੀ ਟੈਟ ਦੀ ਕਰ ਰਹੇ ਹੋ, ਚਾਹੇ ਮਾਸਟਰ ਕੇਡਰ, ਚਾਹੇ ਲੈਕਚਰਰ, ਤੁਸੀਂ ਪੰਜਾਬ ਗਵਰਨਮੈਂਟ ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਪੰਜਾਬੀ ਤਾਂ ਹਰ ਇੱਕ ਦੇ ਵਿੱਚ ਪੁੱਛੀ ਹੀ ਜਾਂਦੀ ਹੈ, ਠੀਕ ਹੈ। ਸੋ ਇਹ ਕਲਾਸ ਸਭ ਦੇ ਵਾਸਤੇ ਹੈ। ਸੋ ਇਹਦਾ ਰਾਈਟ ਆਨਸਰ ਬਣੇਗਾ ਵੀ ਤੁਹਾਡਾ ਹੂੰ ਬੀ, ਛੰਦ ਪਰਾਗਾ। ਇਹ ਕੁਐਸਚਨ ਆਪਾਂ ਬਹੁਤ ਹੀ ਜ਼ਿਆਦਾ ਡਿਟੇਲ ਦੇ ਵਿੱਚ ਡਿਸਕਸ ਵੀ ਕਰ ਚੁੱਕੇ ਹਾਂ ਪਿਛਲੀਆਂ ਕਲਾਸਾਂ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਪੰਜਾਬ ਦੇ ਵਿੱਚ ਕਿਸ ਕਬੀਲੇ ਦੇ ਲੋਕ ਚਾਕੂ, ਛੁਰੀਆਂ, ਰੰਬੀਆਂ, ਦਾਤੀਆਂ ਬਣਾਉਂਦੇ ਹਨ? ਪੰਜਾਬ ਦੇ ਕਿਹੜੇ ਕਬੀਲੇ ਦੇ ਲੋਕ ਨੇ ਜਿਹੜੇ ਚਾਕੂ, ਚਾਕੂ ਕਰਦ ਕਹਿੰਦੇ ਨੇ ਜਿਹਨੂੰ ਆਪਣੇ ਆਪ ਭਾਸ਼ਾ ਦੇ ਵਿੱਚ, ਹੈ ਨਾ, ਛੁਰੀਆਂ, ਰੰਬੀਆਂ, ਦਾਤੀਆਂ ਬਣਾਉਂਦੇ ਨੇ? ਪੇਚਰ, ਓੜ, ਬੌਰੀਏ, ਸਿਗਲੀਗਰ। ਵੈਰੀ ਗੁੱਡ ਬਈ, ਕਰੋ ਆਨਸਰ। ਇੱਕ ਕਹਿੰਦੇ ਕਬੀਲੇ ਦੀ ਗੱਲ ਹੋ ਰਹੀ ਹੈ ਵੀ ਉਹਨੇ ਕਿੱਤੇ ਦੀ ਗੱਲ ਪੁੱਛ ਰਹੇ ਨੇ ਇਥੋਂ ਆਪਣੇ। ਇੱਕ ਸਪੈਸੀਫਿਕ ਕਬੀਲਾ ਹੋ ਗਿਆ, ਉਹਦੀ ਸਪੈਸੀਫਿਕ ਕੁਆਲਿਟੀ ਦੀ ਗੱਲ ਪੁੱਛ ਰਹੇ ਨੇ ਵੀ ਇਹ ਕੰਮ ਕਿਹੜੇ ਲੋਕ ਕਰ ਰਹੇ ਨੇ, ਕਿਹੜੇ ਕਬੀਲੇ ਦੇ। ਸੋ ਇੱਥੇ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਚਾਰ, ਸਿਗਲੀਗਰ, ਠੀਕ ਹੈ, ਲੋਹੇ ਦੇ ਕੰਮ ਵਾਸਤੇ। ਉਸ ਤੋਂ ਬਾਅਦ ਦੇਖੋ, ਮਹਾਰਾਜਾ ਰਣਜੀਤ ਸਿੰਘ ਦਾ ਜਨਮ ਕਹਿੰਦੇ ਕਦੋਂ ਹੋਇਆ, ਕਿੱਥੇ ਹੋਇਆ? ਗੁੱਜਰਾਂਵਾਲਾ, ਸਿਆਲਕੋਟ, ਕਲਾਨੌਰ ਜਾਂ ਹਰਗੋਬਿੰਦਪੁਰ? ਕਰੋ ਬਈ ਆਨਸਰ। ਕੁਐਸਚਨ ਨੰਬਰ ਪੰਜ ਤੇ ਆ ਚੁੱਕੇ ਆਪਾਂ, ਗੱਲ ਕਰ ਰਹੇ ਹਾਂ ਆਪਾਂ ਮਹਾਰਾਜਾ ਰਣਜੀਤ ਸਿੰਘ ਦੀ, ਹੂੰ ਜਿਨ੍ਹਾਂ ਨੂੰ ਸ਼ੇਰੇ ਪੰਜਾਬ ਕਿਹਾ ਗਿਆ ਹੈ ਨਾ। ਕਰੋ ਬਈ ਆਨਸਰ। ਪੰਜ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਵੀ ਆਪਾਂ, ਪੰਜ ਨੰਬਰ ਕੁਐਸਚਨ ਦਾ ਆਨਸਰ ਕਰਦੇ ਜਾਓ ਬਈ, ਕੀ ਬਣੇਗਾ। ਹਾਂ, ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ।
ਹੂੰ ਸੋ ਇਹਦਾ ਰਾਈਟ ਆਨਸਰ ਬਣੇਗਾ ਬਈ ਤੁਹਾਡਾ, ਹਾਂ, ਇੱਕ, ਗੁਜਰਾਂਵਾਲਾ ਵਿੱਚ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਆਰੀਆ ਸਮਾਜ ਕਹਿੰਦੇ ਅੰਦੋਲਨ ਦੇ ਸੰਸਥਾਪਕ ਕੌਣ ਸਨ? ਆਰੀਆ ਸਮਾਜ ਅੰਦੋਲਨ ਦੇ ਸੰਸਥਾਪਕ ਕੌਣ ਸਨ? ਸਵਾਮੀ ਦਇਆਨੰਦ, ਸਵਾਮੀ ਸ਼ਰਧਾਨੰਦ, ਲਾਲਾ ਲਾਜਪਤ ਰਾਏ ਜਾਂ ਕੋਈ ਵੀ ਨਹੀਂ? ਕਰੋ ਕਰੋ ਬਈ ਆਨਸਰ, ਆਨਸਰ ਕਰੋ ਰਾਜੇ, ਕੀ ਬਣੇਗਾ ਆਰੀਆ ਸਮਾਜ? ਇਹ ਤੁਹਾਡੀ ਐਸਐਸਟੀ ਦੇ ਵਿੱਚ ਹੀ ਪੁੱਛਿਆ ਜਾਂਦਾ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੇਗਾ ਵੀ ਤੁਹਾਡਾ ਇੱਕ, ਸਵਾਮੀ ਦਇਆਨੰਦ। ਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਕਹਿੰਦੇ ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਵਿਸ਼ੇਸ਼ਣ ਕਿਰਿਆ, ਕਿਰਿਆ ਵਿਸ਼ੇਸ਼ਣ, ਹਨਾ, ਕਾਰਕ, ਵਚਨ, ਲਿੰਗ। ਇਹ ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਵੀ ਤੁਸੀਂ ਯਾਦ ਕਰ ਲਿਓ ਵੀ ਇਹਦੀ ਕਿਸਮਾਂ ਕਿੰਨੀਆਂ ਨੇ, ਠੀਕ ਹੈ, ਕਿਉਂਕਿ ਕਈ ਵਾਰ ਜਿਹੜੇ ਸੌਖੇ ਹੁੰਦੇ ਨੇ ਉਹ ਨੰਬਰ ਕਟਵਾਉਂਦੇ ਨੇ। ਸੱਤ ਦੇ, ਚਾਰ ਦੇ, ਛੇ ਦੇ ਜਾਂ ਪੰਜ ਦੇ। ਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਸੋ ਇਹਦਾ ਰਾਈਟ ਆਨਸਰ ਬਣੇਗਾ ਵੀ ਤੁਹਾਡਾ ਡੀ, ਪੰਜ ਪ੍ਰਕਾਰ ਦਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਤੁਹਾਡੇ ਕੱਪੜੇ ਚੰਗੇ ਸੀਤੇ ਹੋਏ ਹਨ, ਇਸ ਵਾਕ ਵਿੱਚ ਤੁਹਾਡੇ ਸ਼ਬਦ ਹੈ। ਜੇਕਰ ਆਪਾਂ ਇਹ ਖਾਸ ਕਰ ਕੁੜੀਆਂ ਜ਼ਿਆਦਾ ਕਰਦੀਆਂ ਹੁੰਦੀਆਂ ਨੇ ਵੀ ਤੁਸੀਂ ਤੁਹਾਡਾ ਡਰੈਸਿੰਗ ਜਿਹੜੀ ਸਟਿਚਿੰਗ ਜ਼ਿਆਦਾ ਵਧੀਆ ਹੈ ਨਾ, ਤੁਸੀਂ ਕਿੱਥੋਂ ਕਰਵਾਉਂਦੇ ਹੋ? ਇਹਦੇ ਵਿੱਚ ਜਿਹੜਾ ਤੁਹਾਡਾ ਸ਼ਬਦ ਵਰਤਿਆ ਗਿਆ ਉਹ ਕੀ ਹੈ? ਨਿਸ਼ਚੈਵਾਚਕ, ਗੁਣਵਾਚਕ, ਪਰਿ ਪਰਿਮਾਣਵਾਚਕ ਜਾਂ ਪੜਨਾਮੀ? ਇਹਨਾਂ ਦੇ ਵਿੱਚ ਤੁਸੀਂ ਵਿਸ਼ੇਸ਼ਣ ਦੀ ਚੋਣ ਚੋਣ ਕਰਨੀ ਹੈ। ਹਾਂ, ਕਰੋ ਵੀ ਆਨਸਰ, ਵਿਸ਼ੇਸ਼ਣ ਦੀ ਚੋਣ ਕਰਨੀ ਹੈ। ਸੋ ਇਹਦਾ ਰਾਈਟ ਆਨਸਰ ਬਣੇਗਾ ਵੀ ਤੁਹਾਡਾ ਡੀ, ਪੜਨਾਮੀ ਵਿਸ਼ੇਸ਼ਣ, ਠੀਕ ਹੈ। ਵੇਖੀਂ ਬਚੀਂ ਖਬਰਦਾਰ ਕਿਹੜੇ ਵਿਸਮਿਕ ਹਨ? ਵੇਖੀਂ ਬਚੀਂ ਖਬਰਦਾਰ ਕਿਹੜੇ ਵਿਸਮਿਕ ਦੀ ਕਿਸਮ ਵਿੱਚ ਆਉਂਦੇ ਹਨ? ਇੱਛਾਵਾਚਕ, ਸੂਚਨਾਵਾਚਕ, ਪਰਿਮਾਣਵਾਚਕ, ਹੈਰਾਨੀਵਾਚਕ। ਚਾਰ ਆਪਸ਼ਨਾਂ ਨੇ ਬਈ ਤੁਹਾਡੇ ਅੱਗੇ। ਗੁੱਡ ਆਫਟਰਨੂਨ ਬਈ ਜਿਹੜੇ ਲੇਟ ਆ ਰਹੇ ਹੋ। ਇਹ ਤਾਂ ਕਲਾਸ ਆਪਣੀ ਟਾਈਮ ਤੇ ਸਟਾਰਟ ਹੋ ਚੁੱਕੀ ਸੀ, ਹਨਾ, ਇੱਕ ਦੋ ਮਿੰਟ ਹੀ ਲੇਟ ਹੋਏ ਆਪਾਂ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਦੋ, ਸੂਚਨਾਵਾਚਕ, ਠੀਕ ਹੈ। ਜਿੱਥੇ ਆਪਾਂ ਕਿਸੇ ਨੂੰ ਕੋਈ ਸੂਚਨਾ ਦੇਖ ਦੇਣੀ ਹੋਈ, ਦੇਖੀ ਭਾਈ ਬਚੀ ਖਬਰਦਾਰ। ਜਿਵੇਂ ਹੁਣ ਮੈਂ ਤੁਹਾਨੂੰ ਕਹਿ ਵੀ ਦੇਖੋ ਭਾਈ ਖਬਰਦਾਰ ਹੋ ਜੋ, ਵੀ ਪੀਐਸ ਟੈਟ ਦਾ ਮਤਲਬ ਐ ਨਹੀਂ ਪਤਾ ਕਦੋਂ ਆ ਜੀ, ਹਨਾ, ਪੀਐਸ ਟੈਟ ਦਾ ਮਤਲਬ ਕਦੋਂ ਵੀ ਆ ਸਕਦਾ ਹੈ। ਉਸ ਤੋਂ ਬਾਅਦ ਦੇਖੋ, ਸ਼ੁੱਧ ਪੰਜਾਬੀ ਰੂਪ ਦੱਸੋ, ਪੰਜਾਬੀ ਦਾ ਸ਼ੁੱਧ ਰੂਪ ਕਿਹੜਾ ਸਹੀ ਬਣਦਾ? ਇੱਥੇ ਚਾਰ ਆਪਸ਼ਨਾਂ ਨੇ, ਚਾਰੇ ਆਪਸ਼ਨਾਂ। ਹਾਂ, ਨਾਮ, ਇੱਕ ਨਾਮ ਦੱਸਣਾ ਤੁਸੀਂ, ਦਿਨ ਦਾ ਨਾਮ ਪੁੱਛ ਰਹੇ ਨੇ ਇੱਥੇ ਆਪਣੇ ਤੋਂ, ਠੀਕ ਹੈ ਬਈ। ਸੋ ਕਰੋ ਆਨਸਰ।
ਦਸ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਵੀ ਆਪਾਂ। ਸੋ ਇਹਦਾ ਰਾਈਟ ਆਨਸਰ ਬਣੇਗਾ ਤੁਹਾਡਾ ਚਾਰ, ਕੋਈ ਨਹੀਂ। ਹੂੰ ਦੇਖ ਲਓ ਬਈ। ਹਾਂ, ਦੇਖੋ ਬਈ ਦੇਖੋ, ਦਸ ਨੰਬਰ ਕੁਐਸਚਨ ਤੇ ਆਪਾਂ ਕਲੀਅਰ ਕਰ ਲਓ ਕੀ ਆਨਸਰ ਬਣੇਗਾ। ਸ਼ੁੱਧ ਰੂਪ ਦੱਸਣਾ ਇੱਥੇ ਆਪਾਂ ਨੇ ਵੀ ਕਿਹੜਾ ਬਣਦਾ ਹੈ ਬਈ। ਹੂੰ ਕੋਈ ਗੱਲ ਨਹੀਂ, ਜੇ ਕਦੇ ਕੋਈ ਗਲਤੀ ਲੱਗਦੀ ਹੁੰਦੀ ਹੈ, ਇੱਕ ਦੋ ਮਿੰਟ ਦੇਣ ਨਾਲ ਕੋਈ ਉਹ ਨਹੀਂ ਹੁੰਦਾ ਨਾ। ਆਪਾਂ ਵੈਸੇ ਹੀ ਅੱਜ ਫਾਸਟ ਚੱਲ ਰਹੇ ਥੋੜ੍ਹਾ ਜ਼ਿਆਦਾ ਕਲਾਸ ਦੇ ਵਿੱਚ ਕਲਾਸ ਦੇ ਵਿੱਚ ਆਪਾਂ ਵੈਸੇ ਵੀ ਅੱਜ ਫਾਸਟ ਚੱਲ ਰਹੇ ਹਾਂ। ਸੋ ਰਾਈਟ ਆਨਸਰ ਕੀ ਬਣੇਗਾ ਬਈ ਇਹਦਾ? ਹੂੰ ਕਰੋ ਬਈ ਆਨਸਰ। ਹੂੰ ਸ਼ੁਕਰ। ਕਰੋ ਬਈ ਆਨਸਰ। ਹੂੰ ਜਿਹੜੇ ਇਹੋ ਜਿਹੇ ਕੁਐਸਚਨ ਹੁੰਦੇ ਨੇ ਨਾ, ਉਹਨਾਂ ਨੂੰ ਜੇ ਇੱਕ ਦੋ ਮਿੰਟ ਦੇ ਦੀ ਤੇ ਦੇਣ ਨਾਲ ਕੋਈ ਉਹ ਨਹੀਂ ਹੁੰਦਾ ਹੁੰਦਾ, ਠੀਕ ਹੈ? ਕਿਉਂਕਿ ਕਈ, ਮੈਂ ਜਿਵੇਂ ਤੁਹਾਨੂੰ ਇੱਕ ਦਿਨ ਦੱਸਿਆ ਸੀਗਾ ਭਾਈ ਉਪਲਬਧ ਸ਼ਬਦ ਹੈ, ਉਪਲਬਧ ਹੁਣ ਅੱਧੇ ਬੱਚਿਆਂ ਨੂੰ ਗਲਤ ਦੱਸਿਆ ਉਸ ਦਿਨ ਨਾ। ਹੁਣ ਜਿਵੇਂ ਇੱਕ ਸ਼ੁੱਕਰਵਾਰ ਸ਼ਬਦ ਹੈ, ਹਾਂ, ਸ਼ੁੱਕਰਵਾਰ, ਇਹਦਾ ਸਹੀ ਰੂਪ ਕਿਹੜਾ ਹੋਊਗਾ ਬਈ? ਬਿੰਦੀ ਨਹੀਂ ਲੱਗਣੀ। ਹਾਂ, ਵੈਰੀ ਗੁੱਡ, ਕਰੋ ਬਈ ਆਨਸਰ ਫਿਰ। ਕੋਈ ਕਹਿੰਦੇ ਬਿੰਦੀ ਨਹੀਂ ਲੱਗਣੀ, ਕੋਈ ਕਹਿੰਦੇ ਲੱਗਣੀ ਹੈ। ਫਿਰ ਇਹਦਾ ਕੀ ਮੰਨੀਏ ਬਈ ਆਪਾਂ? ਹੈ ਕੋਈ ਮਹਾਨ ਨੇਤਾ ਜਿਹੜਾ ਕੋਈ ਆਵਾਜ਼ ਉਠਾ ਸਕੇ ਵੀ ਇਹਦੇ ਵਿੱਚ ਸਹੀ ਕਿਹੜਾ ਭਾਈ? ਹੂੰ ਕਰੋ ਕਰੋ ਕਲੀਅਰ, ਮੈਂ ਤਾਂ ਹੀ ਬੈਠੀ ਹਾਂ ਰਾਜੀ ਵੀ ਇੱਥੇ ਨਾ ਅੱਧੇ ਬੱਚੇ ਨੂੰ ਇਹ ਹੁੰਦਾ ਵੀ ਮੈਡਮ ਗਲਤ ਕਰਵਾ ਰਹੇ ਨੇ, ਹੈ ਨਾ, ਵੀ ਸਾਨੂੰ ਗਲਤ ਕਰਵਾ ਗਈ। ਹੂੰ ਠੀਕ ਹੈ ਵੀ ਅੱਧੇ ਕਹਿੰਦੇ ਬੀ ਸਹੀ ਹੈ ਜੀ, ਅੱਧੇ ਕਹਿੰਦੇ ਡੀ ਆਊਗਾ। ਦੇਖ ਲਓ ਬਈ। ਹੂੰ ਨਮਿਤਾ ਗੁਪਤਾ ਕਹਿੰਦੇ ਬੀ ਸਹੀ। ਚਲੋ ਇੱਕ ਵਾਰੀ ਇਹਨੂੰ ਛੱਡੋ, ਹਨਾ। ਮੇਰੇ ਵੱਲੋਂ ਬਈ ਡੀ ਹੈ, ਤੁਹਾਡੇ ਵੱਲੋਂ ਬੀ ਹੈ, ਹਨਾ। ਦਸ ਨੰਬਰ ਕੁਐਸਚਨ ਇੱਕ ਵਾਰੀ ਛੱਡ ਲਓ ਇਹਨੂੰ, ਠੀਕ ਹੈ? ਇੱਕ ਵਾਰੀ ਛੱਡ ਲਓ ਇਹਨੂੰ, ਆਪਾਂ ਅੱਗੇ ਚੱਲਦੇ ਹਾਂ। ਚਲੋ ਹਾਂ, ਚਲੋ ਬਈ ਗਿਆਰਾਂ ਨੰਬਰ ਕੁਐਸਚਨ ਤੇ ਆ ਚੁੱਕੇ ਆਪਾਂ। ਪੰਜਾਬੀ ਰੂਪ ਕਿਹੜਾ ਹੋਊਗਾ? ਪਾਤਰਤਾ, ਯੋਗਤਾ, ਲਾਜ਼ਮੀ ਯੋਗਤਾ ਜਾਂ ਨਿਪੁੰਨਤਾ? ਕਰੋ ਬਈ ਆਨਸਰ। ਗਿਆਰਾਂ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਬਈ ਆਪਾਂ। ਗਿਆਰਾਂ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ, ਦੱਸੋ ਬਈ ਕੀ ਬਣੇਗਾ? ਹੂੰ ਕਰੋ ਬਈ ਆਨਸਰ। ਪਾਤਰਤਾ ਆਊਗੀ ਤੁਹਾਡੀ, ਯੋਗਤਾ ਆਊਗੀ। ਹੂੰ ਗਰਾਸ ਗ੍ਰੇਸ ਮਿਲੂਗੀ ਨੇ ਸਭ ਨੂੰ। <laughs> ਚਲੋ ਕੋਈ ਗੱਲ ਨਹੀਂ, ਕਰੋ ਬਈ ਆਨਸਰ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਚਾਰ, ਨਿਪੁੰਨਤਾ ਰੋਗ। ਠੀਕ ਹੈ ਬਈ, ਰੋਕ, ਨਿਪੁੰਨਤਾ ਰੋਕ। ਉਸ ਤੋਂ ਬਾਅਦ ਦੇਖੋ, ਅੱਧ ਜੂਨ ਤੋਂ ਕਹਿੰਦੇ ਅੱਧ ਜੁਲਾਈ ਤੱਕ ਦੇਸੀ ਮਹੀਨਾ ਕਿਹੜਾ ਹੁੰਦਾ ਹੈ? ਮਤਲਬ ਛੇਵੇਂ ਮਹੀਨੇ, ਛੇਵਾਂ ਮਹੀਨਾ ਹੁੰਦਾ ਜੂਨ, ਹਨਾ, ਉਹਦੇ ਲਾ ਅੱਧ ਤੋਂ ਲੈ ਕੇ ਸੱਤਵਾਂ ਮਹੀਨਾ, ਉਹਦੇ ਲਾਸਟ ਅੱਧ ਤੋਂ ਲੈ ਕੇ ਬਰਾਬਰ ਕਿਹੜਾ ਆਊਗਾ ਬਈ? ਉੱਥੇ ਕਿਹੜਾ ਮਹੀਨਾ ਬਣੂਗਾ ਦੇਸੀ ਮਹੀਨਿਆਂ ਦੇ ਵਿੱਚ? ਜੇਠ, ਹਾੜ, ਭਾਦੋ, ਮੱਘਰ, ਇਹਨਾਂ ਦੇ ਇਹੀ ਬਣਦੇ ਨੇ। ਇਹ ਜਿਹੜੇ ਆਪਣੇ ਆਪਾਂ ਬੋਲਦੇ ਆ ਜੂਨ ਜੁਲਾਈ ਵਾਲੇ, ਹੈ ਨਾ, ਇਹ ਜਿਹੜੇ ਦੇਸੀ ਮਹੀਨੇ ਨੇ ਇਹਦੇ ਪੰਦਰਾਂ ਦਿਨਾਂ ਤੋਂ ਸ਼ੁਰੂ ਹੁੰਦੇ ਨੇ, ਅੱਧ ਚੋਂ ਸਟਾਰਟਿੰਗ ਹੁੰਦੀ ਹੈ ਇਹਨਾਂ ਦੀ। ਹੂੰ ਸੋ ਕਰੋ ਵੀ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਹਾੜ। ਠੀਕ ਹੈ। ਹਾਂ, ਇਹ ਮੋਸਟ ਇੰਪੋਰਟੈਂਟ ਨੇ ਵੀ ਜਿਹੜੇ ਤੁਹਾਡੇ ਦੇਸੀ ਮਹੀਨੇ ਨੇ। ਕਹਿੰਦੇ ਉਹ ਘੜੀ ਮੁੜੀ ਸਾਡੇ ਵੱਲ ਵੇਖ ਰਿਹਾ ਸੀ, ਵਾਕ ਵਿੱਚ ਘੜੀ ਮੁੜੀ ਕੀ ਹੈ? ਉਹ ਘੜੀ ਮੁੜੀ ਸਾਡੇ ਵੱਲ ਵੇਖ ਰਿਹਾ ਸੀ, ਵਾਕ ਦੇ ਵਿੱਚ ਜਿਹੜਾ ਘੜੀ ਮੁੜੀ ਸ਼ਬਦ ਹੈ ਇਹ ਕੀ ਹੈ? ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਕਾਰਨਵਾਚਕ ਕਿਰਿਆ ਵਿਸ਼ੇਸ਼ਣ ਜਾਂ ਕੋਈ ਵੀ ਨਹੀਂ? ਹੂੰ ਕਰੋ ਬਈ ਆਨਸਰ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਘੜੀ ਮੁੜੀ। ਠੀਕ ਹੈ, ਵੀ ਬਾਰ-ਬਾਰ ਬਾਰ-ਬਾਰ ਹੀ ਆਊਗਾ ਇੱਥੇ, ਇੱਥੇ ਗਿਣਤੀ ਦੱਸੀ ਜਾਵੇ। ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜਾ ਸ਼ਬਦ ਉਰਦੂ ਭਾਸ਼ਾ ਦਾ ਨਹੀਂ ਹੈ? ਉਰਦੂ ਭਾਸ਼ਾ ਦਾ ਕਿਹੜਾ ਸ਼ਬਦ ਨਹੀਂ ਹੈ? ਸਮਾਪਤ, ਪਾਕੀਜ਼ਾ, ਨਵਾਜ਼ਿਸ਼ ਜਾਂ ਗੁਲਾਮ? ਚਾਰ ਆਪਸ਼ਨਾਂ ਨੇ ਬਈ, ਤੁਸੀਂ ਇਹ ਦੱਸਣਾ ਹੈ ਵੀ ਕਿਹੜਾ ਸ਼ਬਦ ਹੈ ਬਈ ਜਿਹੜਾ ਹਾਂ ਉਰਦੂ ਭਾਸ਼ਾ ਦਾ ਨਹੀਂ ਹੈਗਾ। ਕਰੋ ਬਈ ਆਨਸਰ। ਹੂੰ ਕਰੋ ਬਈ ਆਨਸਰ। ਆਨਸਰ ਕਰਦੇ ਜਾਇਆ ਕਰੋ, ਜਿਨ੍ਹਾਂ ਨੂੰ ਨਹੀਂ ਪਤਾ ਆਉਂਦਾ ਹੁੰਦਾ ਨਾ, ਉਹ ਵੀ ਆਨਸਰ ਦੇਣ ਦੀ ਕੋਸ਼ਿਸ਼ ਕਰਿਆ ਕਰੋ। ਠੀਕ ਹੈ। ਹੂੰ ਉਹ ਵੀ ਆਨਸਰ ਦੇਣ ਦੀ ਕੋਸ਼ਿਸ਼ ਕਰਿਆ ਕਰੋ ਬਈ ਕੀ ਬਣੇਗਾ। ਠੀਕ ਹੈ। ਹੂੰ ਸੋ ਇਹਦਾ ਰਾਈਟ ਆਨਸਰ ਬਣੇਗਾ ਬਈ ਤੁਹਾਡਾ ਹੂੰ।
ਇੱਕ, ਸਮਾਪਤ, ਠੀਕ ਹੈ ਬਈ। ਹੂੰ ਸਮਾਪਤ। ਉਸ ਤੋਂ ਬਾਅਦ ਦੇਖੋ ਬਈ, ਕਹਿੰਦੇ ਲਿੰਗ ਅਤੇ ਵਚਨ ਸੰਬੰਧਿਤ ਹਨ, ਲਿੰਗ ਅਤੇ ਵਚਨ ਸੰਬੰਧਿਤ ਹਨ ਪੜਨਾਮ ਨਾਲ, ਨਾਮ ਨਾਲ, ਸੰਬੰਧਕ ਨਾਲ ਜਾਂ ਕਾਰਕ ਨਾਲ, ਆਹ ਸੌਰੀ, ਵਿਸ਼ੇਸ਼ਣ ਨਾਲ। ਜਿਹੜੇ ਲਿੰਗ ਅਤੇ ਵਚਨ ਨੇ, ਇਹ ਕਿਸਮਾਂ ਨੇ, ਹਨਾ? ਇਹ ਪੜਨਾਮ ਦੇ ਵਿੱਚ ਹੀ, ਉਹ ਸੌਰੀ, ਇਹ ਆਪਣੇ ਵਿਆਕਰਨ ਦੇ ਵਿੱਚ ਹੀ ਆਉਂਦੇ ਨੇ, ਵਿਆਕਰਨ ਦੇ ਹਿੱਸੇ ਨੇ ਇਹ, ਹਨਾ? ਸੋ ਇਹ ਕਹਿੰਦੇ ਸੰਬੰਧਿਤ ਕਿਹਦੇ ਨਾਲ ਹੁੰਦੇ ਨੇ? ਕਰੋ ਬਈ ਆਨਸਰ। ਕਹਿੰਦੇ ਥਿਊਰੀ ਵਾਲੇ ਟੌਪਿਕ ਕਦੋਂ ਸਟਾਰਟ ਕਰਵਾਉਂਗੇ ਮੈਡਮ ਜੀ? ਕੋਈ ਨਹੀਂ ਰਾਜੇ, ਉਹ ਵੀ ਕਰਾਂਗੇ ਆਪਾਂ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਦੋ, ਨਾਮ ਨਾਲ, ਠੀਕ ਹੈ। ਉਸ ਤੋਂ ਬਾਅਦ ਦੇਖੋ, ਪੰਜਾਬੀ ਲੋਕਾਂ ਵਿੱਚ ਮੋਟੇ ਠੁੱਲੇ ਪ੍ਰਸ਼ਨ ਕਿਸ ਰੂਪ ਰਾਹੀਂ ਪੁੱਛੇ ਜਾਂਦੇ ਹਨ? ਅਖਾਣਾਂ ਰਾਹੀਂ, ਮੁਹਾਵਰਿਆਂ ਰਾਹੀਂ, ਬੁਝਾਰਤਾਂ ਰਾਹੀਂ ਜਾਂ ਕਹਾਣੀਆਂ ਰਾਹੀਂ? ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਤਿੰਨ, ਬੁਝਾਰਤਾਂ ਰਾਹੀਂ, ਠੀਕ ਹੈ। ਜਫਰ ਜਾਲਣੇ ਮੁਹਾਵਰੇ ਦਾ ਕੀ ਅਰਥ ਹੈ? ਜਫਰ ਜਾਲਣੇ, ਜ਼ੁਲਮ ਕਰਨਾ, ਕਰਾਰੀ ਹਾਰ ਦੇਣੀ, ਘਾਲਣਾ ਘਾਲਣੀ, ਤੌਬਾ ਕਰਨੀ। ਜਫਰ ਜਾਲਣੇ ਮੁਹਾਵਰੇ ਦਾ ਕੀ ਅਰਥ ਹੋਵੇਗਾ? ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਤਿੰਨ, ਘਾਲਣਾ ਘਾਲਣੀ, ਠੀਕ ਹੈ। ਘਾਲਣਾ ਘਾਲਣੀ ਮਤਲਬ ਜਫਰ ਜਾਲਣੀ। ਉਸ ਤੋਂ ਬਾਅਦ ਦੇਖੋ, ਕੁੜਮ ਡੈਸ਼ ਚੰਗਾ, ਗਵਾਂਢ ਕਹਿੰਦੇ ਵਿਗੁੱਤਾ ਮੰਗਾ ਮੰਦਾ। ਕੁੜਮ ਡੈਸ਼ ਚੰਗਾ, ਪਰ ਜਿਹੜਾ ਗਵਾਂਢ ਆ ਕਹਿੰਦੇ ਵਿਗੁੱਤਾ ਮੰਦਾ ਹੈ। ਇਹ ਅਖਾਣ ਨੂੰ ਆਪਾਂ ਨੇ ਪੂਰਾ ਕਰਨਾ, ਕੀ ਬਣੇਗਾ? ਸੁਚੱਜਾ, ਕਮਾਊ, ਨਿਮਾਣਾ ਜਾਂ ਵਿਗੁੱਤਾ? ਕਰੋ ਬਈ ਆਨਸਰ। ਤੁਸੀਂ ਇਹਨੇ ਆਨਸਰ ਕਰੋ ਬਈ, ਮੈਨੂੰ ਇੱਕ ਮਿੰਟ ਦੀ ਵੇਟ ਦਿਓ, ਠੀਕ ਹੈ, ਇੱਕ ਮਿੰਟ ਦੀ। ਹਾਂ ਬਈ, ਹੈਲੋ ਹੈਲੋ, ਕਰੋ ਆਨਸਰ। ਕੋਈ ਐਮਰਜੈਂਸੀ ਸੀ ਬਈ? ਚਲੋ।
ਹਾਂ, ਆ ਗਏ ਬਈ ਆਪਾਂ ਇਹ ਕੁਐਸਚਨ ਤੇ ਆਪਾਂ ਕਰ ਰਹੇ ਸੀ ਅਠਾਰਾਂ ਨੰਬਰ ਕੁਐਸਚਨ ਨੂੰ, ਹਨਾ? ਅਠਾਰਾਂ ਨੰਬਰ ਦਾ ਆਪਾਂ ਕਿੰਨਾ ਆਨਸਰ ਕੀਤਾ ਸੀ ਬਈ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਚਾਰ, ਵਿਗੁੱਤਾ, ਠੀਕ ਹੈ। ਵਿਗੁੱਤਾ ਕਹਿੰਦੇ ਕੁੜਮ ਵਿਗੁੱਤ ਚੰਗਾ ਪਰ ਗਵਾਂਢ ਵਿਗੁੱਤਾ ਬੰਦਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਲੱਤਾਂ ਦੇ ਵਿੱਚ ਸਿੱਕਾ ਭਰ ਜਾਣਾ, ਲੱਤਾਂ ਦੇ ਵਿੱਚ ਸਿੱਕਾ ਭਰ ਜਾਣਾ, ਇਹਦਾ ਕੀ ਆਨਸਰ ਬਣੇਗਾ? ਮੁਹਾਵਰਾ, ਅਖਾਣ, ਬੁਝਾਰਤ ਜਾਂ ਸਿੱਠਣੀ? ਕਰੋ ਬਈ ਆਨਸਰ। ਹੂੰ ਲੱਤਾਂ ਦੇ ਵਿੱਚ ਸਿੱਕਾ ਭਰ ਜਾਣਾ, ਸੋ ਰਾਈਟ ਆਨਸਰ ਬਣੇਗਾ ਤੁਹਾਡਾ ਇੱਕ, ਮੁਹਾਵਰਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਜਦ ਕਿਸੇ ਮਸਲੇ ਜਾਂ ਵਿਅਕਤੀ ਬਾਰੇ ਗੱਲ ਕੀਤਿਆਂ ਕੇਵਲ ਨੁਕਸ ਹੀ ਲੱਭਣਾ ਹੋਵੇ ਤਾਂ ਕਿਹੜਾ ਅਖਾਣ ਵਰਤਿਆ ਜਾਂਦਾ? ਕਹਿਣ ਦਾ ਮਤਲਬ ਜਿਵੇਂ ਅੱਜ ਕੱਲ੍ਹ ਦੇ ਲੋਕ ਨੇ, ਆਪਾਂ ਕਿਸੇ ਤਾਰੀਫ ਨੂੰ ਦੇਖ ਕੇ ਜਰ ਨਹੀਂ ਸਕਦੇ, ਹਨਾ? ਆਪਾਂ ਨੇ ਤਾਰੀਫ ਕਰਨ ਦੀ ਬਜਾਏ ਉਹਦੇ ਵਿੱਚੋਂ ਨੁਕਸ ਹੀ ਕੱਢਣੇ ਨੇ, ਕਮੀਓ ਕੱਢਣੀ ਹੈ। ਉੱਚੀ ਦੁਕਾਨ ਕਹਿੰਦੇ ਫਿੱਕਾ ਪਕਵਾਨ, ਕੌਲਿਆਂ ਦੀ ਦਲਾਲੀ, ਕੋਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ, ਘਰ ਲੜਾਕੀ ਬਾਹਰ ਸੰਘਣੀ, ਮੇਲੋ ਮੇਰਾ ਨਾਮ, ਈਸਬ ਗੋਲ ਤੇ ਕੁਝ ਨਾ ਫੋਲ। ਕਰੋ ਵੀ ਨਾ ਆਨਸਰ। ਵੀਹ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ। ਵੀਹ ਨੰਬਰ ਕੁਐਸਚਨ ਦਾ ਕੀ ਆਨਸਰ ਬਣੇਗਾ? ਹੂੰ ਹਾਂ, ਸੋ ਇਹਦਾ ਰਾਈਟ ਆਨਸਰ ਬਣੇਗਾ ਵੀ ਤੁਹਾਡਾ ਚਾਰ, ਈਸਬ ਗੋਲ ਤੇ ਕੁਝ ਨਾ ਫੋਲ। ਉਸ ਤੋਂ ਬਾਅਦ ਦੇਖੋ, ਭਾਸ਼ਾ ਦੀ ਉਤਪਤੀ ਦਾ ਮੁੱਖ ਆਧਾਰ ਕੀ ਬਣੇਗਾ? ਭਾਸ਼ਾ ਦੀ ਉਤਪਤੀ ਦਾ ਮੁੱਖ ਆਧਾਰ ਕੀ ਹੁੰਦਾ? ਸੱਭਿਆਚਾਰ, ਵਿਆਕਰਨ, ਮਨੁੱਖੀ ਲੋੜ ਜਾਂ ਦੈਵੀ ਦਾਤ? ਹੂੰ ਕਰੋ ਬਈ ਆਨਸਰ। ਇੱਕੀ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਬਈ ਆਪਾਂ। ਇੱਕੀ ਨੰਬਰ ਕੁਐਸਚਨ ਦਾ ਆਨਸਰ ਕਰਦੇ ਜਾਓ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਤਿੰਨ, ਮਨੁੱਖੀ ਲੋੜ, ਠੀਕ ਹੈ। ਕਿਸੇ ਭਾਸ਼ਾ ਦੀਆਂ ਕਹਿੰਦੇ ਉਪਭਾਸ਼ਾਵਾਂ ਵਿਚਾਲੇ ਵਿਆਕਰਨਕ ਨਿਯਮ ਕਿਸ ਪੱਧਰ ਤੇ ਵਿਚਰਦੇ ਹਨ? ਜੇਕਰ ਆਪਾਂ ਕਿਸੇ ਭਾਸ਼ਾ ਦੀਆਂ ਉਪਭਾਸ਼ਾਵਾਂ ਦੇ ਵਿਚਾਲੇ ਜਿਹੜੇ ਵਿਆਕਰਨਕ ਨਿਯਮ ਨੇ ਉਹ ਤੈਅ ਕਰਨੇ ਨੇ ਤਾਂ ਉਹ ਕਿਹੜੇ ਪੱਧਰ ਤੇ ਵਿਚਰਨਗੇ? ਸਮਾਨਤਾ ਦੇ, ਅਸਮਾਨਤਾ ਦੇ, ਵਿਭਿੰਨਤਾ ਦੇ ਜਾਂ ਉਚਾਰਨ ਦੇ? ਚਾਰ ਆਪਸ਼ਨਾਂ ਨੇ ਬਈ ਆਪਣੇ ਅੱਗੇ। ਹਾਂ, ਕਰੋ ਵੀ ਆਨਸਰ। ਹੂੰ ਹਰ ਇੱਕ ਕੁਐਸਚਨ ਦਾ ਸੋਚ ਸਮਝ ਕੇ ਆਨਸਰ ਦਿਆ ਕਰੋ ਰਾਜੀ ਜੀ। ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਪੇਪਰ ਦੇ ਵਿੱਚ ਵੀ ਆਪਾਂ ਨੂੰ ਉਸੇ ਤਰ੍ਹਾਂ ਆਦਤ ਪੈਂਦੀ ਹੈ, ਠੀਕ ਹੈ। ਹੂੰ ਕੁਐਸਚਨ ਨੂੰ ਪੜ੍ਹਨਾ ਸਿੱਖੋ, ਆਨਸਰ ਦੇਣਾ ਸਿੱਖੋ, ਕਿਉਂਕਿ ਅੱਧੇ ਬੱਚੇ ਹੁੰਦੇ ਨੇ ਕੁਐਸਚਨ ਨੂੰ ਢੰਗ ਨਾਲ ਪੜ੍ਹਦੇ ਹੀ ਨਹੀਂ, ਬਸ ਐਂ ਹੁੰਦਾ ਲੱਗ ਗਿਆ ਲੱਗ ਗਿਆ, ਹਨਾ? ਇੱਕ ਇੱਕ ਨੰਬਰ ਦੇ ਨਾਲ ਹੀ ਕਹਿੰਦੇ ਨੰਬਰ ਬਿਆਸੀ ਜਾਂ ਨੱਬੇ ਬਣਦੇ ਨੇ, ਠੀਕ ਹੈ। ਬੂੰਦ ਬੂੰਦ ਨਾਲ ਸਾਗਰ ਭਰਦਾ, ਸੋ ਇਸ ਕਰਕੇ ਕਦਰ ਕਰਿਆ ਕਰੋ ਹਰ ਇੱਕ ਚੀਜ਼ ਦੀ। ਸੋ ਉਹਦਾ ਰਾਈਟ ਆਨਸਰ ਬਣੂ ਤੁਹਾਡਾ ਇੱਕ, ਸਮਾਨਤਾ ਦੀ, ਠੀਕ ਹੈ। ਪਾਕਿਸਤਾਨੀ ਪੰਜਾਬ ਦੀ ਲਿਪੀ ਕਿਹੜੀ ਹੈ? ਗੁਰਮੁਖੀ, ਸ਼ਾਹਮੁਖੀ, ਉਰਦੂ ਜਾਂ ਫਾਰਸੀ? ਕਰੋ ਬਈ ਆਨਸਰ। ਪਾਕਿਸਤਾਨੀ ਪੰਜਾਬ ਦੀ ਲਿਪੀ ਕਿਹੜੀ ਹੈ? ਲਹਿੰਦੇ ਪੰਜਾਬ ਦੀ ਲਿਪੀ ਕਿਹੜੀ ਹੈ? ਹੂੰ ਕਰੋ ਬਈ ਆਨਸਰ। ਤੇਈ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ। ਤੇਈ ਨੰਬਰ ਕੁਐਸਚਨ ਤੇ ਆ ਜਾਓ ਬਈ।
ਹੂੰ, ਵੈਰੀ ਗੁੱਡ ਬਈ ਜਿਹੜੇ ਬੀ ਕਰ ਰਹੇ ਹੋ। ਸੋ ਰਾਈਟ ਆਨਸਰ ਬਣੂ ਤੁਹਾਡਾ ਦੋ ਆਊਗਾ, ਠੀਕ ਹੈ। ਇਹ ਮਿਸਟੇਕ ਨਾਲ ਇੱਥੇ ਇੱਕ ਲੱਗਿਆ ਹੋਇਆ, ਸ਼ਾਹਮੁਖੀ ਇਹ ਆਪਣੀ ਚੜ੍ਹਦੇ ਪੰਜਾਬ ਦੀ ਗੁਰਮੁਖੀ ਹੈ, ਹਨਾ, ਪਰ ਇਹ ਕਿਹੜੀ ਆਊਗੀ ਤੁਹਾਡੀ? ਸ਼ਾਹਮੁਖੀ ਪਾਕਿਸਤਾਨ ਦੀ, ਠੀਕ ਹੈ। ਇੱਥੇ ਬੀ ਆਊਗਾ, ਦੋ ਆਊਗਾ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਮੁਹਾਰਨੀ ਦਾ ਸਹੀ ਕਰਮ ਕਿਹੜਾ ਹੈ? ਮੁਹਾਰਨੀ ਦਾ ਸਹੀ ਕਰਮ ਕਿਹੜਾ ਬਣੇਗਾ? ਕਰੋ ਬਈ ਆਨਸਰ, ਧਿਆਨ ਨਾਲ ਆਨਸਰ ਦੇਣਾ ਵੀ ਇਸ ਚੀਜ਼ ਦਾ। ਇਹ ਪੇਪਰਾਂ ਦੇ ਵਿੱਚ ਬਹੁਤ ਵਾਰ ਰਿਪੀਟ ਹੁੰਦਾ ਕੁਐਸਚਨ ਇਹ ਆਉਂਦਾ ਵੀ ਸਹੀ ਤੁਸੀਂ ਕਰਮ ਦੱਸਣਾ ਹੈ, ਇਹ 'ਚ ਗੋਲ ਕਿਹੜੇ ਨੇ, ਇਹ 'ਚ ਅਗੋਲ ਕਿਹੜੇ ਨੇ, ਠੀਕ ਹੈ, ਵੱਡੇ ਕਿਹੜੇ ਨੇ ਸਵਰ, ਛੋਟੇ ਕਿਹੜੇ ਨੇ, ਹਨਾ। ਇਹ ਇਹਨਾਂ ਦੇ ਵਿੱਚੋਂ ਹੱਦੋਂ ਵੱਧ ਕੁਐਸਚਨ ਬਣਦੇ ਹੀ ਬਣਦੇ ਨੇ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਇੱਕ, ਫਸਟ ਜਿਹੜੀ ਰੋ ਹੈ ਇਹ ਬਿਲਕੁਲ ਸਹੀ ਹੈ। ਇਹ ਕਿਵੇਂ ਆਊ? ਪਹਿਲਾਂ ਬਈ ਮੁਕਤਾ ਆਉਂਦਾ, ਜਿਵੇਂ ਆਪਾਂ ਕਾਇਦਾ ਪੜ੍ਹਦੇ ਹੁੰਦੇ ਛੋਟੇ ਹੁੰਦੇ ਆ ਨਾ, ਫਿਰ ਕੰਨਾ ਆਊਗਾ, ਸਿਹਾਰੀ ਬਿਹਾਰੀ, ਔਂਕੜ ਦੁਲੈਂਕੜ, ਲਾਂ ਦੁਲਾਂ, ਹੋੜਾ ਕਨੌੜਾ, ਠੀਕ ਹੈ। ਇਸ ਤਰ੍ਹਾਂ ਯਾਦ ਰੱਖਣਾ ਇਸ ਚੀਜ਼ ਨੂੰ, ਠੀਕ ਹੈ ਬਈ। ਯਾਦ ਰੱਖਣ ਦਾ ਇਹੀ ਢੰਗ ਹੈ, ਬਸ ਇਸ ਤਰ੍ਹਾਂ ਚੱਲ ਪਓ, ਜਿਵੇਂ ਆਪਾਂ ਕਾਇਦਾ ਪੜ੍ਹਦੇ ਹੁੰਦੇ ਸੀ ਵੀ ਭਾਈ ਪਹਿਲਾਂ ਮੁਕਤਾ ਆਊਗਾ, ਫਿਰ ਕੰਨਾ, ਸਿਹਾਰੀ ਬਿਹਾਰੀ, ਔਂਕੜ ਦੁਲੈਂਕੜ, ਲਾਂ ਦੁਲਾਂ, ਹੋੜਾ ਕਨੌੜਾ, ਠੀਕ ਹੈ। ਟੋਟਲ ਕਿੰਨੀਆਂ ਹੋ ਗਈਆਂ ਇਹ? ਦਸ ਨੇ, ਠੀਕ ਹੈ, ਦਸ ਨੇ, ਬਸ ਉਹੀ ਨੇ ਲਗਾ ਮਾਤਰਾਵਾਂ ਜਿਵੇਂ ਆਪਣੀਆਂ, ਠੀਕ ਹੈ। ਹਾਂ, ਠੀਕ ਹੈ ਬਈ। ਸੋ ਇਹ ਸੀ ਬਈ ਤੁਹਾਡੀ ਅੱਜ ਦੀ ਕਲਾਸ। ਸੋ ਜਿਨ੍ਹਾਂ ਨੂੰ ਵੀ ਕਲਾਸ ਪਸੰਦ ਆਈ, ਲਾਈਕ ਸ਼ੇਅਰ ਕਰਨਾ। ਜਿਹੜੇ ਬੱਚੇ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ, ਇਸ ਨੰਬਰ ਦੇ ਜ਼ਰੀਏ ਤੁਸੀਂ ਜੁਆਇਨ ਹੋ ਸਕਦੇ ਹੋ, ਠੀਕ ਹੈ ਬਈ। ਸੋ ਇਹ ਆਪਣੇ ਕੋਰਸ ਨੇ ਬਈ, ਚੌਵੀ ਸੌ ਨੜਿਨਵੇਂ ਦੇ ਵਿੱਚ ਸਿਰਫ ਤੁਹਾਨੂੰ ਈਟੀਟੀ ਵਾਲਾ ਤੇ ਉਨੱਤੀ ਸੌ ਨੜਿਨਵੇਂ ਦੇ ਵਿੱਚ ਤੁਹਾਨੂੰ ਪੂਰਾ ਬੀਐਡ ਵਾਲਾ ਪ੍ਰੋਪਰ ਜਿਹੜਾ ਕੋਰਸ ਆ ਉਹ ਮਿਲ ਰਿਹਾ, ਠੀਕ ਹੈ। ਸੋ ਖਾਸੀਅਤ ਕੀ ਹੈ ਕਿ ਤੁਹਾਨੂੰ ਵੀਡੀਓ ਲੈਕਚਰ ਦੇ ਨਾਲ ਨਾਲ ਪੀਡੀਐਫ ਪੜ੍ਹਨ ਨੂੰ ਮਿਲ ਰਹੇ ਨੇ, ਕੁਐਸਚਨ ਮਿਲ ਰਹੇ ਨੇ, ਹੋਰ ਬਹੁਤ ਸਾਰਾ ਕੁਝ ਮਿਲ ਰਿਹਾ, ਠੀਕ ਹੈ। ਪੂਰੇ ਪੰਜਾਬ ਦੇ ਵਿੱਚ ਇੰਨੇ ਘੱਟ ਫੀਸਾਂ ਦੇ ਉੱਪਰ ਤੁਹਾਨੂੰ ਕੋਈ ਵੀ ਜਿਹੜਾ ਕੋਰਸ ਆ ਉਹ ਨਹੀਂ ਦੇ ਰਿਹਾ, ਠੀਕ ਹੈ। ਪਲੇ ਸਟੋਰ ਦੇ ਵਿੱਚੋਂ ਤੁਸੀਂ ਜਾ ਕੇ ਇਸ ਐਪ ਨੂੰ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਡਾਊਨਲੋਡ ਕਰਦੇ ਕੋਈ ਪੈਸਾ ਨਹੀਂ ਲੱਗਦਾ, ਠੀਕ ਹੈ, ਡਾਊਨਲੋਡ ਕਰਨ ਦੇ ਨਹੀਂ ਕੋਈ ਪੈਸਾ ਲੱਗਦਾ, ਠੀਕ ਹੈ। ਸੋ ਉੱਥੇ ਜਾ ਕੇ ਤੁਸੀਂ ਡੈਮੋ ਕਲਾਸਾਂ ਦੇਖ ਸਕਦੇ ਹੋ ਭਾਈ। ਇਹ PSTET ਦਾ ਸਿਲੇਬਸ ਪਿਆ ਗਾ, ਇਹ ਐਸਐਸਟੀ ਵਾਲਿਆਂ ਵਾਸਤੇ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਦੇ ਕੁਐਸਚਨ ਪਏ ਨੇ ਪੜ੍ਹਨ ਵਾਸਤੇ, ਠੀਕ ਹੈ। ਹੋਰ ਬਹੁਤ ਕੁਝ ਹੈ, ਠੀਕ ਹੈ। ਜੁਆਇਨ ਕਰੋ ਰਾਜੇ ਤੇ ਧਿਆਨ ਨਾਲ ਪੜ੍ਹਦੇ ਜਾਓ, ਕਿਉਂਕਿ ਇਹ ਨਹੀਂ ਪਤਾ ਹੁਣ PSTET ਕਦੋਂ ਆ ਜੇ, ਠੀਕ ਹੈ ਬਈ। ਸੋ ਧੰਨਵਾਦ ਬਈ। ਕੱਲ੍ਹ ਕਿਸੇ ਕਾਰਨ ਕਰਕੇ ਆਪਣੀ ਜਿਹੜੀ ਕਲਾਸ ਸੀ ਉਹ ਨਹੀਂ ਲੱਗੀ ਸੀ। ਆਪਣਾ ਇੱਕ ਕੁਐਸਚਨ ਰਹਿ ਗਿਆ ਸੀ, ਸੱਚ ਕਿਹੜਾ ਰਹਿ ਗਿਆ ਸੀ ਬਈ? ਆਪਾਂ ਕੀਤਾ ਸੀ ਦਸ ਨੰਬਰ, ਹਨਾ। ਸੋ ਜਿਹੜਾ ਇਹ ਸੀ ਨਾ ਬਈ ਆਪਣਾ ਆਹ, ਹੁਣ ਅੱਧੇ ਬੱਚੇ ਕਹਿਣਗੇ ਉਹ ਕੁਐਸਚਨ ਵਿੱਚ ਹੀ ਰੋਲ ਗਏ ਮੈਡਮ, ਹਨਾ। ਚਲੋ ਇੱਕ ਵਾਰ ਦੇਖ ਲੈਣੇ, ਸ਼ੁੱਧ ਪੰਜਾਬੀ ਰੂਪ ਕਿਹੜਾ ਸੀ ਸ਼ੁੱਕਰਵਾਰ ਦੇ। ਇਹਦੇ ਵਿੱਚ ਪਤਾ ਕੀ ਸੀਗਾ? ਇਹਦੇ ਵਿੱਚ ਡਾਊਟ ਹੈ। ਡਾਊਟ ਕਿਉਂ ਹੈ? ਕਿਉਂਕਿ ਕਿਤੇ ਕਿਤੇ ਤਾਂ ਇਹ ਅਧਕ ਨਾਲ ਮਿਲਦਾ। ਧਿਆਨ ਨਾਲ ਸੁਣਦੇ ਜਾਇਓ। ਸ਼ੁੱਕਰਵਾਰ ਕਿਤੇ ਕਿਤੇ ਇਹ ਅਧਕ ਤੋਂ ਬਿਨਾਂ ਵੀ ਮਿਲਦਾ ਸ਼ੁੱਕਰਵਾਰ, ਠੀਕ ਹੈ। ਇਹਨਾਂ ਦੇ ਵਿੱਚ ਦੋ ਚੀਜ਼ਾਂ ਨੇ, ਇਸ ਕਰਕੇ ਇਹ ਦੋਨੇ ਮਿਲ ਰਹੇ ਨੇ ਇਹਦੇ ਵਿੱਚ, ਪਰ ਦੋਨੇ ਸਹੀ ਨਹੀਂ ਮੰਨੇ ਜਾ ਰਹੇ।
ਠੀਕ ਹੈ ਬਈ, ਤਾਂ ਕਰਕੇ ਇਹ ਡੀ ਆਨਸਰ ਲੱਗਿਆ ਸੀ, ਕੋਈ ਵੀ ਨਹੀਂ। ਚਲੋ ਕੋਈ ਗੱਲ ਨਹੀਂ, ਕੱਲ ਨੂੰ ਇਹ ਕੁਐਸਚਨ ਆਪਾਂ ਜ਼ਿਆਦਾ ਕਲੀਅਰ ਕਰਕੇ ਲੈ ਕੇ ਆਵਾਂਗੇ, ਸਹੀ ਇਹਦਾ ਆਨਸਰ ਕੱਢ ਕੇ ਲੈ ਕੇ ਆਵਾਂਗੇ। ਠੀਕ ਹੈ ਬਈ, ਸੋ ਉਦੋਂ ਤੱਕ ਤੁਸੀਂ ਕਰੋ ਬਈ ਇੰਤਜ਼ਾਰ ਤੇ ਦੇਖਦੇ ਰਹੋ M S W study for job. ਤੇ ਹੁਣ ਤਾਂ ਤੁਹਾਡੀ ਜਿਹੜੀ ਸੀ ਡੀ ਪੀ ਦੀ ਕਲਾਸ ਉਹ ਵੀ ਸਟਾਰਟ ਹੋਣ ਜਾ ਰਹੀ ਹੈ। ਠੀਕ ਹੈ, ਕਲਾਸਾਂ ਉਸ ਤਰ੍ਹਾਂ ਲੱਗਣਗੀਆਂ। ਸੋ ਧੰਨਵਾਦ ਬਈ, ਟੇਕ ਕੇਅਰ। ਸੋ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਕਲਾਸ ਨਾਲ। So thank you.